ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਬਾਈ ਜੀ, ਸਾਢੇ ਅੱਠ ਫੁੱਟ ਤੇ ਛੱਬੀ ਇੰਚੀ ਕਰਾਹ ਦੇ ਵਿੱਚ ਨਾ ਟੌਪ ਐਂਡ ਮਾਡਲ ਕਰਾਹਾ ਰੈਡੀ ਕਰਕੇ ਲੈ ਕੇ ਆਏ ਆ ਬਾਈ। ਸੋ ਸਾਰੀ ਗੱਲਬਾਤ ਕਰਾਂਗੇ ਬਾਈ ਆਪਣੇ ਕੋਲੋਂ ਕਿੱਥੋਂ ਪਹੁੰਚੇ ਸੀ, ਕਿਹੜਾ ਦੇ ਸਮਾਨ ਲੱਗਿਆ, ਕਿੰਨਾ ਵਜਨ ਆ, ਸਾਰੀ ਗੱਲਬਾਤ ਕਰਾਂਗੇ ਆਪਾਂ। ਜੁੜੇ ਰਹੋ ਆਪਣੇ ਨਾਲ, ਵੀਡੀਓ ਨੂੰ ਸਕਿਪ ਨਾ ਕਰਿਓ। ਬਾਕੀ ਕਿਸਾਨ ਭਰਾਵਾਂ ਤੱਕ ਲਾਜ਼ਮੀ ਸ਼ੇਅਰ ਕਰ ਦਿਓ ਬਾਈ, ਤਾਂ ਜੋ ਆਪਣਾ ਐਡਰੈਸ ਵਗੈਰਾ, ਕੰਟੈਕਟ ਨੰਬਰ ਬਾਈਆਂ ਕੋਲੇ ਸੌਖਾ ਪਹੁੰਚ ਜੇ। ਸੋ ਬਾਈ ਜੀ, ਕਰਦੇ ਹਾਂ ਗੱਲਬਾਤ। ਪਹਿਲਾਂ ਤਾਂ ਬਾਈ ਜੀ ਇਹਦੀ ਖਾਸੀਅਤ ਇਹ ਆ, ਆਪਾਂ ਇਹਦੇ ਵਿੱਚ ਇਹਨੂੰ ਆਪਾਂ ਰੂਟਾਵੇਟਰ ਵਾਂਗੂ ਪੈਂਦਾ ਕੀਤਾ ਗਾ। ਸੋ ਇਹਦੇ ਵਿੱਚ ਕਿੱਲੀਆਂ ਪੈਂਦੀਆਂ ਐਡਜਸਟਮੈਂਟ ਕਰਤੀ ਆਪਾਂ, ਇਹਦੇ ਵਿੱਚ ਡੰਡਾ ਆਪਾਂ ਨਹੀਂ ਲਾਇਆ ਹੋਇਆ। ਸੋ ਇਹਦੇ ਵਿੱਚ ਕਿੱਲੀਆਂ ਪੈਂਦੀਆਂ ਕਰੀਆਂਗੇ। ਸੋ ਬਾਈਆਂ ਦੀ ਡਿਮਾਂਡ ਸੀ, ਬਾਈ ਕਹਿੰਦੇ ਵੀ ਆਪਾਂ ਨੂੰ ਰੂਟਾਵੇਟਰ ਵਾਂਗੂ ਪੈਂਦਾ ਕਰਾਹਾ ਚਾਹੀਦਾ ਬਾਈ। ਸੋ ਬਾਕੀ ਬਾਈ ਇਹਦੇ ਵਿੱਚ ਡਬਲ ਘੋੜੀ ਆ ਜਾਂਦੀ ਹੈਗੀ, ਮਜ਼ਬੂਤ ਤੇ ਹੈਵੀ ਕਰਾਹ ਬਣਿਆ ਹੋਇਆ ਜੀ। ਇਹਦੇ ਬੈਕ ਸਾਈਡ ਦੀ ਗੱਲ ਕਰੀਏ ਬਾਈ ਜੀ, ਇਹਦੇ ਵਿੱਚ ਮੰਨ ਕੇ ਚਲੋ ਢਾਈ ਇੰਚੀ ਬੀਮ ਲਾਏ ਹੋਏ ਆਪਾਂ, ਮਜ਼ਬੂਤ ਇੱਕੋ ਜਿਹੇ ਦੋਨੇ, ਉੱਤੇ ਥੱਲੇ ਬੀਮ ਆ ਜਾਂਦੇ ਆ। ਥੱਲੇ ਤਿੰਨ ਸਪੋਰਟਾਂ ਆ ਜਾਂਦੀਆਂ, ਵਿਚਾਲੇ ਸਪੋਰਟਾਂ ਆ ਜਾਂਦੀਆਂ, ਬਾਕੀ ਡਬਲ ਹੁੱਕ ਆ ਜਾਂਦੀ ਬਾਈ ਜੀ। ਇਹਦੇ ਵਿੱਚ ਜਿਹੜਾ ਕਿੱਲੀਆਂ ਲਾਈਆਂ ਉਹ ਵੀ ਮਜ਼ਬੂਤ ਲਾਈਆਂ ਹੋਈਆਂ ਆਪਾਂ ਪੂਰੀਆਂ ਹੈਵੀ। ਸੋ ਬੈਕ ਘੋੜੀ ਜਦੋਂ ਆਪਾਂ ਲਾਉਣੇ ਆ ਤਾਂ ਕਿੱਲੀਆਂ ਵੀ ਮਜ਼ਬੂਤ ਹੈਵੀ ਲਾਉਣਾ ਪੈਂਦੀਆਂ। ਬਾਕੀ ਇਹਦੇ ਵਿੱਚ ਛੁਰੀ ਦੀ ਗੱਲ ਕਰੀਏ, ਛੁਰੀ ਇਹਦੇ ਵਿੱਚ ਢਾਈ ਸੂਤ ਵਾਲੀ ਮੋਟੀ ਲਾਈ ਹੋਈ ਹੈ, ਜਿਹਦੀ ਘਸਾਈ ਬਹੁਤ ਘੱਟ ਆ ਗਈ। ਮੰਨ ਕੇ ਚਲੋ ਜੇ ਆਪਾਂ ਝਿਰੀ 'ਤੇ ਵੀ ਕੰਮ ਲੈਣਾ ਕਰਾਹੇ ਤੋਂ, ਲਗਾਤਾਰ ਚਲਾਉਣਾ ਤਾਂ ਸੱਤ ਸੌ ਤੋਂ ਅੱਠ ਸੌ ਟਰਾਲੀ ਭਰਦੀ ਹੈ ਇਹ। ਸੋ ਜੇ ਆਪਾਂ ਨੋਰਮਲ ਕੰਮ ਲੈਣਾ ਤਾਂ ਬਈ ਛੇ ਮੰਨ ਕੇ ਚਲੋ ਛੇਤੀ ਛੇਤੀ ਘਸਦੀ ਨਹੀਂ। ਬਾਕੀ ਬਾਈਆਂ ਨੂੰ ਆਪਾਂ ਹੋਮ ਡਿਲੀਵਰੀ ਕੀਤੀ ਹੈ ਬਾਈ, ਭਾਈ ਦੇਸਾ ਬਾਈਆਂ ਦਾ ਪਿੰਡ ਸੀਗਾ। ਸੋ ਜੇ ਇਹਦੇ ਵਜਨ ਦੀ ਗੱਲ ਕਰੀਏ ਬਾਈ ਜੀ ਆਪਾਂ, ਵਜਨ ਇਹਦੇ ਵਿੱਚ ਮੰਨ ਕੇ ਚਲੋ ਦੋ ਕੁਆਟਲ ਵਜਨ ਹੈਗਾ ਕਰਾਹੇ ਦਾ, ਪੂਰਾ ਮਜ਼ਬੂਤ ਤੇ ਹੈਵੀ। ਬਾਈਆਂ ਨੇ ਸਾਈ ਦੇ ਕੇ ਆਰਡਰ ਦੇ ਕੇ ਆਪਾਂ ਤੋਂ ਬਣਵਾਇਆ ਸੀ। ਸੋ ਬਾਈ ਆਪਣੇ ਕੋਲੇ ਹਫ਼ਤਾ ਕੁ ਪਹਿਲਾਂ ਪਹੁੰਚੇ ਸੀਗੇ। ਸੋ ਬਹੁਤ ਸਾਰੇ ਕਰਾਹ ਆਪਣੇ ਕੋਲੇ ਰੈਡੀ ਹੁੰਦੇ ਆ। ਸੋ ਬਾਈਆਂ ਨੇ ਦੇਖੇ, ਬਾਈਆਂ ਨੂੰ ਇਹੋ ਜਿਹਾ ਮਾਡਲ ਕਰਾਹ ਆਪਾਂ ਆਪਾਂ ਵੀਡੀਓ ਦੇ ਵਿੱਚ ਦਿਖਾਇਆ, ਬਾਈਆਂ ਨੂੰ ਪਸੰਦ ਆਇਆ। ਸੋ ਬਾਈ ਕਹਿੰਦੇ ਵੀ ਇਹੋ ਜਿਹਾ ਕਰਾਹਾ ਹੀ ਸਾਨੂੰ ਰੈਡੀ ਕਰਕੇ ਦਿਓ ਬਾਈ ਜੀ। ਸੋ ਤੁਸੀਂ ਬਾਈ ਕਿਤੋਂ ਵੀ ਕਰਾਹਾ ਮੰਗਵਾ ਸਕਦੇ ਹੋ, ਆਪਾਂ ਹੋਮ ਡਿਲੀਵਰੀ ਕਰ ਦਿੰਦੇ ਹਾਂ। ਬਾਕੀ ਬਾਈ ਕਰਾਹੇ ਦੇ ਰਿਗਾਰਡਿੰਗ ਕੋਈ ਜਾਣਕਾਰੀ ਚਾਹੁੰਦੇ ਹੋ ਜਾਂ ਕਰਾਹਾ ਬੁੱਕ ਕਰਨਾ ਚਾਹੁੰਦੇ ਹੋ ਤਾਂ ਸਕਰੀਨ 'ਤੇ ਚੱਲਦਾ ਨੰਬਰ ਆ ਬਾਈ, ਕਾਲ ਕਰ ਲਿਓ। ਬਾਕੀ ਬਾਈ ਤੁਸੀਂ ਆਉਣਾ ਕਿੱਥੇ ਆ? Mr labh singh, ਤਲਵੰਡੀ ਸਾਬੋ ਰੋਡ, ਕੋਟਸ਼ਮੀਰ, ਦੁਕਾਨ ਨੰਬਰ ਤਿੰਨ ਉੱਤੇ ਆਉਣਾ ਬਾਈ। ਸੋ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਓ ਬਾਈ। ਬਾਕੀ ਫੇਸਬੁੱਕ ਪੇਜ ਤੇ ਤੇ YouTube channel ਉੱਤੇ ਆਪਾਂ ਆਪਣੇ ਕਰਾਹੇ ਬਾਰੇ ਅਪਡੇਟਾਂ ਹਰ ਰੋਜ਼ ਦਿੰਦੇ ਰਹਿੰਦੇ ਹਾਂ। ਸੋ ਫੇਸਬੁੱਕ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ।